ਕੌਂਤਰਪੁਰ ਵਿਖੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੇ ਇਲੈਕਸ਼ਨਾਂ ਨੂੰ ਲੈ ਕੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਦਫ਼ਤਰ ਦੇ ਉਦਘਾਟਨ ਕਰਨ ਲਈ ਬਤੌਰ ਮੁੱਖ ਮਹਿਮਾਨ ਦੇ ਰੂਪ ਵਿੱਚ ਸਾਬਕਾ ਵਿਧਾਇਕ ਅਮਿਤ ਵਿਜ ਅਤੇ ਜ਼ਿਲ੍ਹਾ ਪ੍ਰਧਾਨ ਪੰਨਾ ਲਾਲ ਭਾਟੀਆ ਨੇ ਸ਼ਿਰਕਤ ਪਾਈ, ਜਿਨ੍ਹਾਂ ਦਾ ਨਿੱਘਾ ਸਵਾਗਤ ਪਾਰਟੀ ਮੈਂਬਰਾਂ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਵੱਡੀ ਤਾਦਾਦ ਦੇ ਵਿੱਚ ਬਹੁਤ ਸਾਰੇ ਮੈਂਬਰਾਂ ਨੇ ਕਾਂਗਰਸ ਦੀ ਸ਼ਰਨ ਵਿੱਚ ਆ ਕੇ ਕਾਂਗਰਸ ਦੇ ਪ੍ਰਤੀ ਆਪਣੇ ਆਪ ਨੂੰ ਸਮਰਪਿਤ ਕੀਤਾ। ਇਹ ਸਾਰੇ ਮੈਂਬਰ ਜਿਹੜੇ ਸਨ, ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਉਹਨਾਂ ਨੇ ਇਸ ਮੌਕੇ ਤੇ ਕਾਂਗਰਸ ਨੂੰ ਅਪਣਾਇਆ, ਜਿਨ੍ਹਾਂ ਦਾ ਵੱਡਾ ਸਵਾਗਤ ਜਿਹੜਾ ਸੀਗਾ ਉਹ ਸਾਬਕਾ ਵਿਧਾਇਕ ਅਮਿਤ ਵਿਜ ਅਤੇ ਜ਼ਿਲ੍ਹਾ ਪ੍ਰਧਾਨ ਪੰਨਾ ਲਾਲ ਭਾਟੀਆ ਦੇ ਵੱਲੋਂ ਕੀਤਾ ਗਿਆ।
ਅੱਜ ਬੜਾ ਖੁਸ਼ੀ ਦਾ ਮੌਕਾ। ਅੱਜ ਅਸੀਂ ਇਹ ਆਪਣਾ ਪਹਿਲੀ ਅਸੀਂ ਮੀਟਿੰਗ ਕੀਤੀ ਹੈ ਔਰ ਜਿਹਦੇ ਵਿੱਚ ਸਾਡੀ ਭੈਣ ਜੋਤੀ ਸਲਾਰੀਆ ਜੀ ਜ਼ਿਲ੍ਹਾ ਪਰਿਸ਼ਦ ਤੋਂ ਮੈਂਬਰ ਚੁਣਿਆ ਸੀ ਇਹਨਾਂ ਨੂੰ ਔਰ ਇਹੋ ਹੀ ਹੁਣ ਕੰਟੈਸਟ ਕਰਨਗੇ। ਔਰ ਇਹਦੇ ਨਾਲ ਹੀ 15 ਜਿਹੜੇ ਸਮਿਤੀਆਂ ਦੇ, ਬਲਾਕ ਸਮਿਤੀਆਂ ਦੇ ਜਿਹੜੇ ਮੈਂਬਰ ਨੇ, ਉਹ ਵੀ ਅੱਜ ਮੌਕੇ ਤੇ ਸਾਰੇ ਇਕੱਠੇ ਹੋਏ ਨੇ ਔਰ ਇਹਨਾਂ ਦਾ ਅੱਜ ਅਸੀਂ ਇਲੈਕਸ਼ਨ ਦਾ ਜਿਹੜਾ ਆਪਣਾ ਬਿਗੁਲ ਜਿਹੜਾ ਉਹ ਵਜਾਇਆ ਹੈਗਾ। ਔਰ ਮੈਂ ਸਮਝਣਾ ਵੀ ਜਿਹੜੇ ਸਾਡੇ ਭਰਾ ਸਾਡੀ ਦੂਸਰੀਆਂ ਪਾਰਟੀਆਂ ਚੋਂ ਸਾਡੀ ਪਾਰਟੀ 'ਚ ਸ਼ਾਮਲ ਹੋਏ ਆ, ਮੈਂ ਉਹਨਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਕਿਸੇ ਕੋਲੋਂ ਡਰਨ ਦੀ ਲੋੜ ਨਹੀਂ ਹੈ। ਕੋਈ ਐਸਾ ਧੱਕਾ ਨਹੀਂ ਤੁਹਾਡੇ ਨਾਲ ਹੋਣ ਦਿੱਤਾ ਜਾਏਗਾ। ਅਸੀਂ ਡਟ ਕੇ ਖੜ੍ਹੇ ਹਾਂ ਤੁਹਾਡੇ ਮਗਰ, ਕਿਸੇ ਤਰ੍ਹਾਂ ਦੀ ਪਰਵਾਹ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਜਿੱਥੇ ਜਿੱਥੇ ਵੀ ਤੁਹਾਡੇ ਨਾਲ ਨਾਇਨਸਾਫੀ ਹੋਏਗੀ, ਅਸੀਂ ਤੁਹਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਔਰ ਜਿੱਥੇ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਉਂਦੀ ਹੈ, ਸਾਨੂੰ ਦੱਸੋ। ਕਾਂਗਰਸ ਪਾਰਟੀ ਹਮੇਸ਼ਾ ਹੀ ਆਪਣੇ ਸਾਥੀਆਂ ਦੇ ਨਾਲ ਖੜ੍ਹੀ ਹੈ ਔਰ ਕਿਸੇ ਵੀ ਮੇਰੇ ਪੰਚ ਸਰਪੰਚ ਨੂੰ ਡਰਨ ਦੀ ਲੋੜ ਨਹੀਂ ਹੈ। ਅਸੀਂ ਹਮੇਸ਼ਾ ਹੀ ਉਹਨਾਂ ਦੇ ਨਾਲ ਖੜ੍ਹੇ ਹਾਂ। ਔਰ ਕੋਈ ਜ਼ਿਆਦਾ ਲੰਬਾ ਸਮੇਂ ਇਸ ਪਾਰਟੀ ਦਾ ਨਹੀਂ ਹੈ, ਕਿਉਂਕਿ 6-8 ਮਹੀਨੇ ਦੀ ਕਹਾਣੀ ਹੈ, ਕਿਉਂਕਿ 4 ਸਾਲ ਤੇ ਬੀਤ ਗਏ ਆ ਔਰ 6-8 ਮਹੀਨੇ 'ਚ ਤੁਹਾਨੂੰ ਵੀ ਪਤਾ, ਜੇ 4 ਸਾਲਾਂ 'ਚ ਇਹ ਕੁਝ ਨਹੀਂ ਕਰ ਪਾਏ ਤੇ ਹੁਣ ਇਹਨਾਂ ਨੇ ਕੀ ਕਰਨਾ? ਇਹ ਸਿਰਫ ਇੱਕੋ ਕੰਮ ਕਰ ਸਕਦੇ ਆ, ਵੱਧ ਤੋਂ ਵੱਧ ਕੀ ਹੋ ਸਕਦਾ ਵੀ ਡਰਾ ਸਕਦੇ ਆ, ਪਰ ਉਹ ਜਿਹੜਾ ਡਰਾਉਣ ਵਾਲਾ ਕੰਮ ਹੈ, ਮੈਂ ਸਮਝਣਾ ਅਸੀਂ ਸਾਰੇ ਉਹਨਾਂ ਦੇ ਖਿਲਾਫ ਖੜ੍ਹੇ ਹਾਂ, ਡਟ ਕੇ ਖੜ੍ਹੇ ਹਾਂ। ਔਰ ਮੈਂ ਆਪਣੇ ਸਾਥੀਆਂ ਨੂੰ ਯਕੀਨ ਦਿਲਾਨਾ, ਭਰੋਸਾ ਦਿਲਾਨਾ ਵੀ ਕਿਸੇ ਤਰ੍ਹਾਂ ਦੀ ਕੋਈ ਡਰਨ ਦੀ ਲੋੜ ਨਹੀਂ ਹੈ, ਅਸੀਂ ਉਹਨਾਂ ਦੇ ਨਾਲ ਪਾਰਟੀ ਤੇ ਖੜ੍ਹੇ।
ਨਤੀਜੇ ਕਿਸ ਤਰ੍ਹਾਂ ਦੇ ਆਉਣਗੇ?
ਨਤੀਜੇ ਬਹੁਤ ਬਿਹਤਰ ਆਉਣਗੇ। ਤੁਸੀਂ ਦੇਖਿਆ ਹੀ ਅਲੱਗ-ਅਲੱਗ ਪਾਰਟੀਆਂ ਤੋਂ ਜਿਸ ਤਰ੍ਹਾਂ ਯੂਥ ਸਾਡੇ ਨਾਲ ਜੁੜ ਰਿਹਾ, ਉਹ ਤੁਹਾਡੇ ਸਾਹਮਣੇ ਹੀ ਬਹੁਤ ਸਾਰੇ ਲੋਕ ਅੱਜ ਸਾਡੀ ਪਾਰਟੀ 'ਚ ਸ਼ਾਮਲ ਹੋਏ ਆ। ਔਰ ਮੈਂ ਸਮਝਣਾ ਵੀ ਕਿਉਂਕਿ ਜਦੋਂ ਨਤੀਜਿਆਂ ਦਾ ਤੇ ਹਮੇਸ਼ਾ ਹੀ ਸਾਹਮਣਾ ਕਲੀਅਰ ਹੋ ਜਾਂਦਾ, ਜਦੋਂ ਦੂਸਰੀਆਂ ਪਾਰਟੀਆਂ ਤੋਂ ਲੋਕ ਜੁੜਨਾ ਸ਼ੁਰੂ ਹੋ ਜਾਂਦੇ ਆ। ਔਰ ਤੁਸੀਂ ਦੇਖੋ, ਇਹਨਾਂ ਨੇ ਪਿਛਲੇ 4 ਸਾਲਾਂ 'ਚ ਪੰਜਾਬ ਵਾਸਤੇ ਕੀ, ਸਾਡੇ ਸ਼ਹਿਰਾਂ ਵਾਸਤੇ ਕੀ, ਪਿੰਡਾਂ ਵਾਸਤੇ ਵੀ ਇੱਕ ਜ਼ੀਰੋ ਪੈਸੇ ਦੀ ਡਿਵੈਲਪਮੈਂਟ ਕਰਾਈ ਆ, ਜਿਹਦੇ ਕਰਕੇ ਮੈਨੂੰ ਲੱਗਦਾ ਵੀ ਇਹਨਾਂ ਦਾ ਜਿਹੜਾ ਭਵਿੱਖ ਹੁਣ ਖਤਮ ਹੀ ਖਤਮ ਹੈ। ਔਰ ਮੈਂ ਸਮਝਣਾ ਆਉਣ ਵਾਲਾ ਸਮੇਂ ਜਿਹੜਾ ਕਾਂਗਰਸ ਪਾਰਟੀ ਦਾ ਬਿਹਤਰ ਸਮੇਂ ਆਏਗਾ ਔਰ 2027 ਚ ਕਾਂਗਰਸ ਪਾਰਟੀ ਸਰਕਾਰ ਬਣਾਏਗੀ।
ਕਾਫੀ ਮੋਤਬਰ ਨੇ, ਵਿਕਾਸ ਬੰਟੀ ਜੀ ਨੇ, ਹੁਣ ਮੈਂ ਨਾਮ ਨਹੀਂ ਲੈਣਾ, ਬਹੁਤ ਲੰਬਾ ਖਿੱਚ ਜਾਣਾ। ਸਾਡੀ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਮੈਂ ਬਾਰ-ਬਾਰ ਕਹਿਣਾ ਕਿ ਕਾਂਗਰਸ ਨੇ ਜਦੋਂ ਦਾ 50% ਦਾ ਕੋਟਾ ਕੀਤੇ ਦਾ ਹੈ ਪੰਚਾਇਤਾਂ ਤੇ ਕਾਰਪੋਰੇਸ਼ਨ ਵਿੱਚ, ਉਦੋਂ ਦੀ ਸਾਡੀ ਭੈਣਾਂ ਅੱਗੇ ਆ ਕੇ ਇਲੈਕਸ਼ਨ ਲੜ ਰਹੀਆਂ ਔਰ ਇਸੀ ਕਾਰਨ ਅੱਜ ਮੌਕਾ ਮਿਲਿਆ ਇੱਕ ਵਿਮਨ ਨੂੰ ਸਾਡੇ ਪਠਾਨਕੋਟ ਵਿਧਾਨ ਸਭਾ ਦੀ ਜ਼ਿਲ੍ਹਾ ਪਰਿਸ਼ਦ ਇੱਕ ਮੈਂਬਰ ਸੀਟ ਤੇ ਜੋਤੀ ਸਲਾਰੀਆ ਜਿਹਨੂੰ ਕੰਟੈਸਟ ਕਰ ਰਹੇ ਨੇ। ਔਰ ਅੱਜ ਕਾਫੀ ਤੁਸੀਂ ਦੇਖਿਆ ਹੋਏਗਾ, ਤੁਸੀਂ ਇੱਥੇ ਹੀ ਸੀ, ਕਾਫੀ ਜੁਆਇਨਿੰਗਾਂ ਹੋਈਆਂ ਔਰ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਤੋਂ ਤੇ ਲੋਕ ਪੂਰੀ ਤਰ੍ਹਾਂ ਟੁੱਟ ਗਏ ਦੇ ਨੇ ਔਰ ਪੰਜਾਬ ਦੇ ਲੋਕ ਸਪੈਸ਼ਲੀ ਬੀਜੇਪੀ ਤੋਂ, ਅਕਾਲੀਆਂ ਤੋਂ ਵੀ ਪ੍ਰੋਪਰਲੀ ਅਲਾਈਨਡ ਨਹੀਂ ਹੈਗੇ। ਔਰ ਬਿਲਕੁਲ ਜਦੋਂ ਦੇ 4 ਸਾਲ ਤੋਂ ਐਮਐਲਏ ਸਾਹਿਬ ਵੀ ਇੱਥੇ ਬਣੇ ਦੇ ਨੇ, ਐਮਐਲਏ ਪਠਾਨਕੋਟ ਬੀਜੇਪੀ ਦੇ, ਉਹਨਾਂ ਨੇ ਵੀ 4 ਸਾਲ 'ਚ ਕੁਝ ਕੰਮ ਨਹੀਂ ਕੀਤਾ। ਮੈਂ ਸਾਰਿਆਂ ਨੂੰ ਇੱਕੋ ਹੀ ਅਪੀਲ ਕਰਾਂਗਾ, ਆਪਣੇ ਜ਼ਿਲ੍ਹਾ ਪਰਿਸ਼ਦ ਨੰਗਲ ਦੇ ਲੋਕਾਂ ਨੂੰ, 15 ਬਲਾਕ ਸਮਿਤੀ ਦੇ ਲੋਕਾਂ ਨੂੰ, ਕਿ ਸਿਰਫ 6-7 ਮਹੀਨੇ ਰਹਿ ਗਏ ਨੇ, ਕਹਿਣ ਨੂੰ ਤੇ 1 ਸਾਲ ਹੈ, ਮਗਰ ਆਖਰਲਾ 4-5 ਮਹੀਨੇ ਤੇ ਇਲੈਕਸ਼ਨ 'ਚ ਨਿਕਲ ਜਾਂਦਾ ਹੈ। ਤੁਸੀਂ ਕਾਂਗਰਸ ਪਾਰਟੀ ਨੂੰ ਪੂਰੇ ਪੰਜਾਬ ਵਿੱਚ ਤੁਸੀਂ ਟੀਮ ਦੇ ਨਾਲ ਕੰਮ ਕਰਦੇ ਦੇਖਿਆ, ਚਾਹੇ ਬ੍ਰਿਜਸ ਨੇ, ਚਾਹੇ ਇੰਡਸਟਰੀ ਹੈ, ਚਾਹੇ ਪਾਣੀ ਦੀ ਚੀਜ਼ਾਂ ਹੈ, ਚਾਹੇ ਸੀਵਰੇਜ ਹੈ, ਚਾਹੇ ਕੈਂਪਸ ਨੇ, ਚਾਹੇ ਰਾਸ਼ਨ ਕਾਰਡ ਨੇ, ਚਾਹੇ ਕਾਰਡ ਨੇ, ਅਸੀਂ ਹਰ ਚੀਜ਼ ਵਿੱਚ ਅੱਗੇ ਹੋ ਕੇ ਲੋਕਾਂ ਦੀ ਮਦਦ ਕੀਤੀ ਹੈ, ਚਾਹੇ ਮੈਡੀਕਲ ਫੈਸਿਲਿਟੀਜ਼ ਨੇ, ਸਾਰੀ ਚੀਜ਼ਾਂ। ਤੇ ਮੈਂ ਲੋਕਾਂ ਨੂੰ ਇਹੀ ਰਿਕੁਐਸਟ ਕਰਾਂਗਾ ਕਿ 6 ਮਹੀਨੇ, 7 ਮਹੀਨੇ ਵਾਸਤੇ ਪਲੀਜ਼ ਕੋਈ ਆਪਣਾ ਵੋਟ ਵੇਸਟ ਨਾ ਕਰਨਾ। ਕਾਂਗਰਸ ਜ਼ਰੂਰ ਤੁਹਾਡੇ ਆਸ਼ੀਰਵਾਦ ਨਾਲ 2027 ਚ ਸਰਕਾਰ ਬਣਾਏਗੀ ਤੇ ਸਾਨੂੰ ਮੌਕਾ ਮਿਲੇਗਾ। ਤੁਸੀਂ ਸਾਨੂੰ ਕੰਮ ਕਰਦੇ ਦੇਖਿਆ, ਅਸੀਂ ਪੂਰੀ ਟੀਮ ਦੇ ਨਾਲ, ਜ਼ਿਲ੍ਹਾ ਪਰਿਸ਼ਦ ਮੈਂਬਰ ਨਾਲ ਔਰ ਬਲਾਕ ਸਮਿਤੀ ਮੈਂਬਰਸ ਨਾਲ ਔਰ ਪੂਰੇ ਆਪਣੇ ਮੋਹਤਬਾਰਾਂ ਨਾਲ ਮਿਲ ਕੇ ਉਸ ਤੋਂ ਵੀ ਜ਼ਿਆਦਾ, ਤਿੰਨ ਗੁਣਾ ਜ਼ਿਆਦਾ ਕੰਮ ਕਰਾਂਗੇ। ਬਹੁਤ ਕੰਮ ਕਰਨ ਵਾਲੇ ਨੇ ਔਰ ਮੇਰੀ ਰਿਕੁਐਸਟ ਹੈ ਕਿ ਇਹ ਸੀਟ ਕੋਈ ਵੀ ਨਾ ਵੇਸਟ ਕਰਨਾ, ਕਿਉਂਕਿ ਜਦੋਂ 2027 ਜਨਵਰੀ 'ਚ ਇਲੈਕਸ਼ਨ ਹੋਣਗੇ ਤੇ ਜ਼ਿਲ੍ਹਾ ਪਰਿਸ਼ਦ ਮੈਂਬਰ, ਬਲਾਕ ਸਮਿਤੀ ਮੈਂਬਰ 5 ਸਾਲ ਵਾਸਤੇ ਚੁਣੇ ਜਾਂਦੇ ਨੇ। ਤੇ ਜੇ ਇਹ ਪੈਸੇ ਨਹੀਂ ਵੀ ਦੇਣਗੇ ਇਸ ਵਾਰੀ ਸਰਕਾਰ, ਕਿਉਂਕਿ ਇਹਨਾਂ ਕੋਲ ਪੈਸਾ ਹੈ ਨਹੀਂ ਹੈ, 1000 ਰੁਪਏ ਦਾ ਵੀ ਇਹਨਾਂ ਨੇ ਝੂਠ ਬੋਲੇ ਦਾ ਹੈ। ਅਜੇ ਤੱਕ ਨਾ ਪਿੰਡਾਂ 'ਚ ਸਾਡੇ ਪੈਸੇ ਦਿੱਤੇ ਦੇ ਅਜੇ ਤੱਕ ਪੂਰੇ ਨਹੀਂ ਲਗਾ ਪਾਏ। ਕਾਰਪੋਰੇਸ਼ਨ 'ਚ ਮੇਅਰ ਸਾਹਿਬ ਨੂੰ ਤੁਸੀਂ ਪੁੱਛ ਲਿਓ, ਕੋਈ 1 ਰੁਪਿਆ ਨਹੀਂ ਦਿੱਤਾ ਅਜੇ ਤੱਕ। ਤੇ 6 ਮਹੀਨੇ ਵਾਸਤੇ ਆਪਣਾ ਵੋਟ ਨਾ ਵੇਸਟ ਕਰਨਾ। ਜੇ ਇਹ ਪੈਸੇ ਨਹੀਂ ਦੇਣਗੇ, ਮੈਂ ਤੁਹਾਨੂੰ ਪ੍ਰੋਮਿਸ ਕਰਨਾ, ਕਾਂਗਰਸ ਦੀ ਸਰਕਾਰ ਬਣੇਗੀ, ਅਸੀਂ 4 ਸਾਲ ਸਾਡੇ ਕੋਲ ਇਹਨਾਂ ਦੇ ਟੈਨਿਓਰ ਦੇ ਪਏ ਹੋਣੇ ਆ ਤੇ ਅਸੀਂ 1 ਸਾਲ ਤੇ ਆਉਂ ਹੀ ਕਵਰ ਕਰ ਜਾਂਗੇ। 4 ਸਾਲ ਖੂਬ ਤਰੀਕੇ ਨਾਲ, ਅੱਛੇ ਤਰੀਕੇ ਨਾਲ ਡਿਵੈਲਪਮੈਂਟ ਕਰਾਂਗੇ। ਮੇਰੀ ਲੋਕਾਂ ਨਾਲ ਇਹੀ ਗੁਜ਼ਾਰਿਸ਼ ਹੈਗੀ ਹੈ।
ਅੱਜ ਜਿਹੜੀ ਜੁਆਇਨਿੰਗ ਕੀਤੀ ਹੈ ਮੈਂ, ਉਹਦੇ ਨਾਲ ਕੀ ਫਰਕ ਪਿਆ, ਕਿੰਨੀ ਕੁ ਮਜ਼ਬੂਤ?
ਦੇਖੋ, ਜੁਆਇਨਿੰਗ ਤੇ ਇੱਕ ਆਮ ਆਦਮੀ ਪਾਰਟੀ ਦਾ ਐਕਸਪੈਰੀਮੈਂਟ ਸੀ। ਮੈਂ ਤੇ ਤੁਹਾਨੂੰ ਉਸ ਦਿਨ ਸਟੇਜ ਤੇ ਵੀ ਬੋਲਿਆ, ਲੋਕਾਂ ਨੇ ਦੁੱਧ ਸਮਝ ਕੇ, ਮਿਲਕ ਸਮਝ ਕੇ ਖਰੀਦਿਆ ਸੀ, ਮਗਰ ਨਿਕਲ ਗਿਆ ਤੇਜ਼ਾਬ। ਔਰ ਮੈਨੂੰ ਲੱਗਦਾ ਹੈ ਆਮ ਆਦਮੀ ਪਾਰਟੀ ਨੇ ਪ੍ਰੋਪਰ ਪੰਜਾਬ, ਆਮ ਆਦਮੀ ਪਾਰਟੀ ਜਦੋਂ ਦੀ ਬਣੀ ਦੀ ਹੈ, ਚਾਹੇ that into GSDP ratio ਦੇਖ ਲਿਓ, ਪੂਰੇ ਦੇਸ਼ ਵਿੱਚ ਇੱਕ ਨੰਬਰ ਦੇ ਸੂਬੇ ਨੂੰ ਇਹਨਾਂ ਨੇ ਆਖਰਲੇ ਨੰਬਰ ਦਾ ਸੂਬਾ ਬਣਾ ਦਿੱਤਾ ਹੈ।
That proper ਚੁੱਕ ਰਹੇ ਨੇ, ਲਾਅ ਐਂਡ ਆਰਡਰ ਇੱਕਦਮ ਬਰਬਾਦ ਹੈ, ਡਿਵੈਲਪਮੈਂਟ ਜ਼ੀਰੋ ਹੈ। ਤੇ ਉਹੀ ਕਾਰਨ ਹੈ ਕਿ ਲੋਕਾਂ ਨੇ ਇੱਕ ਅੱਛੀ ਸੋਚ ਕਰਕੇ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ। ਮੈਂ ਲੋਕਾਂ ਨੂੰ ਗਲਤ ਨਹੀਂ ਕਹਿੰਦਾ, ਬਦਲਾਵ ਕਰਨਾ ਚਾਹੀਦਾ ਜੀ। ਔਰ ਇੱਕ ਵਾਰੀ ਐਕਸਪੈਰੀਮੈਂਟ ਜਿਹੜਾ ਹੋਇਆ, ਬਹੁਤ ਗਲਤ ਹੋ ਗਿਆ। ਔਰ ਬੀਜੇਪੀ ਦਾ ਵੀ ਜਿਹੜਾ ਯੂਥ ਜੁੜ ਰਿਹਾ ਹੈ, ਚਾਹੇ ਵਪਾਰੀ ਜੁੜ ਰਹੇ ਨੇ, ਤੁਸੀਂ ਦੇਖੋ ਬੀਜੇਪੀ ਪੂਰੀ ਵੈਲਥ, ਆਪਣੀ ਪੂਰੀ ਵੈਲਥ ਕੰਸੋਲੀਡੇਟ ਕਰਕੇ ਕੁਝ ਚੰਦ ਘਰਾਂ ਨੂੰ ਦੇਈ ਜਾ ਰਹੀ ਹੈ। ਕਿਸਾਨ, ਸਾਡੀ ਐਗਰੀ ਇਕਨੋਮੀ ਹੈ ਪੰਜਾਬ ਵਿੱਚ, ਕਿਸਾਨੀ ਨੂੰ ਖਤਮ ਕਰਤਾ ਹੈ ਜੀ। ਏਅਰਲਾਈਨ ਹੈ, ਤੁਸੀਂ ਦੇਖੋ ਇੰਡੀਗੋ 'ਚ ਕੀ ਹੋ ਰਿਹਾ, ਪ੍ਰੋਪਰ ਮੋਨੋਪੋਲਾਈਜ਼ ਕਰਕੇ ਦੋ ਜਹਾਜ਼, ਦੋ ਏਅਰਲਾਈਨਾਂ ਚਲਾਤੀਆਂ, ਇੱਕ ਨੇ ਬੰਦ ਕੀਤਾ ਤੇ ਮੈਂ ਆਪੇ ਟਰੈਵਲ ਕਰਕੇ ਆਇਆ ਜੀ। 40-40, 50-50 ਹਜ਼ਾਰ ਦੀ ਟਿਕਟਾਂ ਡੋਮੈਸਟਿਕ ਦੀਆਂ ਲੋਕਾਂ ਕੋਲੋਂ ਸਕਵੀਜ਼ ਕਰ ਰਹੇ ਨੇ। ਹਰ ਧੰਦੇ ਨੂੰ ਮੋਨੋਪੋਲਾਈਜ਼ ਕਰ ਰਹੇ ਨੇ, ਸੀਮੈਂਟ ਇੰਡਸਟਰੀ ਨੂੰ ਮੋਨੋਪੋਲਾਈਜ਼ ਕਰ ਰਹੇ ਨੇ, ਹਰ ਜਗ੍ਹਾ ਛੋਟੇ ਵਪਾਰੀ ਨੂੰ ਖਤਮ ਕਰਕੇ ਵੱਡੇ ਵਪਾਰੀ ਨੂੰ ਬਣਾ ਰਹੇ। ਤੇ ਇਹੀ ਕਾਰਨ ਹੈ ਕਿ ਮੈਂ ਤੇ ਕਦੀ ਕਾਸਟ 'ਚ ਬਲੀਵ ਨਹੀਂ ਕਰਦਾ ਜੀ। ਮੈਂ ਤੇ ਇਹ ਕਹਿਣਾ ਕਿ ਜਿਹੜਾ ਬੰਦਾ ਕਿਸਾਨੀ ਨਾਲ ਜੁੜੇ ਦਾ ਤੇ ਜਿਹੜਾ ਬੰਦਾ ਵਪਾਰ ਨਾਲ ਜੁੜੇ ਦਾ, ਉਹਨੇ ਬੀਜੇਪੀ ਨੂੰ ਵੋਟ ਨਹੀਂ ਪਾਣਾ। ਔਰ ਯੂਥ ਬਹੁਤ ਇੰਟੈਲੀਜੈਂਟ ਹੈ, ਤੁਸੀਂ ਦੇਖਿਆ ਮੇਨ ਯੂਥ ਜੁੜ ਰਿਹਾ ਤੇ ਯੂਥ ਇਸ ਚੀਜ਼ ਨੂੰ ਸਮਝਦਾ ਹੈ। ਉਹ ਆਮ ਆਦਮੀ ਪਾਰਟੀ ਨੂੰ ਵੀ ਸਮਝ ਗਿਆ, ਬੀਜੇਪੀ ਨੂੰ ਵੀ ਸਮਝ ਗਿਆ। ਇਹੀ ਕਾਰਨ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਜੇ ਕਾਂਗਰਸ ਹੀ ਹੈ ਜਿਹੜੀ ਦੇਸ਼ ਨੂੰ, ਸਭ ਨੂੰ ਇਕੁਅਲ ਡਿਸਟ੍ਰੀਬਿਊਸ਼ਨ ਆਫ ਵੈਲਥ ਦੇ ਨਾਲ ਲੈ ਕੇ ਚੱਲ ਸਕਦੀ ਹੈ, ਚਾਹੇ ਗਰੀਬ ਹੈ, ਚਾਹੇ ਪਿਛੜਾ ਹੈ, ਚਾਹੇ ਔਰਤ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਤੇ ਜੇ ਸਾਰਿਆਂ ਨੂੰ ਇੱਕੋ ਧਾਗੇ 'ਚ ਪਰੋ ਕੇ ਆਪਣੇ ਦੇਸ਼ ਨੂੰ ਅੱਗੇ ਵਧਾ ਸਕਦੀ ਹੈ, ਕਾਂਗਰਸ ਵਧਾ ਸਕਦੀ ਹੈ। ਇਸੀ ਕਰਕੇ ਸਾਰਾ ਯੂਥ ਜੁੜਿਆ। ਮੈਂ ਉਹਨਾਂ ਦਾ ਤਹਿ ਦਿਲ ਤੋਂ ਆਦਰ ਕਰਨਾ, ਸਨਮਾਨ ਕਰਨਾ, ਜੀ ਆਇਆਂ ਨੂੰ ਕਹਿਣਾ ਤੇ ਇਹ ਸ਼ੋਰਟੀ ਦਿਲਵਾਨਾ ਆਪਣੀ ਪੂਰੀ ਟੀਮ ਵੱਲੋਂ, ਕਾਂਗਰਸ ਵੱਲੋਂ ਕਿ ਜਿਸ ਉਮੀਦ ਨਾਲ ਉਹ ਪਾਰਟੀ ਨੂੰ ਜੁਆਇਨ ਕੀਤੇ ਨੇ, ਅਸੀਂ ਉਹਨਾਂ ਦੀ ਉਮੀਦ ਤੇ ਪੂਰੀ ਤਰ੍ਹਾਂ ਖੜਾ ਹੋਣ ਦੀ ਪੂਰੀ ਪੂਰੀ ਕੋਸ਼ਿਸ਼ ਔਰ ਪੂਰੀ ਮਿਹਨਤ ਕਰਾਂਗੇ।